ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਤੜਕਸਾਰੀ ਜਿਹੜੀ ਬਰਸਾਤ ਹੋ ਰਹੀ ਹੈ, ਕਿਤੇ ਨਾ ਕਿਤੇ ਅੱਜ ਪੰਜਾਬ ਦੇ ਹਰ ਸ਼ਹਿਰਾਂ ਦਾ ਜਿਹੜਾ ਮੌਸਮ ਸੁਹਾਵਣਾ ਹੋ ਗਿਆ। ਸਵੇਰ ਤੋਂ ਹੀ ਬਰਸਾਤ ਨੇ ਜਿਹੜਾ ਅੱਜ ਹਰ ਸ਼ਹਿਰਾਂ ਦਾ ਮੌਸਮ ਸੁਹਾਵਣਾ ਕਰਤਾ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਜਿੱਥੇ ਥੋੜ੍ਹੀ ਜਿਹੀ ਬਰਸਾਤ ਨਾਲ ਹੀ ਜਿਹੜਾ ਕਾਫੀ ਜਿਹੜਾ ਸ਼ਹਿਰਾਂ ਦੇ ਵਿੱਚ ਪਾਣੀ ਵੀ ਖੜਾ ਹੋ ਗਿਆ। ਕਿਤੇ ਨਾ ਕਿਤੇ ਇਸ ਟਾਈਮ ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਵੀ ਕਿਤੇ ਨਾ ਕਿਤੇ ਖੁੱਲ੍ਹ ਗਈ ਹੈ, ਕਿਉਂਕਿ ਹਮੇਸ਼ਾ ਹੀ ਜਿਹੜਾ ਅ, ਪੰਜ ਅ, ਪਾਣੀ ਦੀ ਨਿਕਾਸੀ ਨੂੰ ਇਹ ਗੱਲ ਕੀਤੀ ਜਾਂਦੀ ਸੀ, ਲੇਕਿਨ ਸ਼ਹਿਰ ਦਾ ਅੰਦਰੂਨੀ ਜਿਹੜਾ ਮੌਸਮ ਹੈਗਾ, ਅੰਦਰੂਨੀ ਜਿਹੜਾ ਹਿੱਸੇ ਹੈਗੇ, ਉਹ 'ਚ ਪਾਣੀ ਥੋੜ੍ਹੀ ਜਿਹੀ ਬਰਸਾਤ ਨਾਲ ਹੀ ਜਿਹੜਾ ਅ, ਪਾਣੀ ਕਾਫੀ ਖੜਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਤਸਵੀਰਾਂ, ਇਹ ਮੇਨ ਮਾਰਕੀਟ ਹੈ ਜਿਹੜੀ ਅ, ਲੁਧਿਆਣਾ ਸ਼ਹਿਰ ਦੀ ਅੰਦਰੂਨੀ ਮਾਰਕੀਟ ਹੈ, ਫਿਰੋਜ਼ ਗਾਂਧੀ ਮਾਰਕੀਟ ਕਹਿੰਦੇ। ਇੱਥੇ ਕਾਫੀ ਜਿਹੜਾ ਮਾਰਕੀਟ ਅੰਦਰ ਵੀ ਕਾਫੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਾਫੀ ਪਾਣੀ ਖੜਾ ਹੋ ਗਿਆ। ਤਾਂ ਇਸ ਦੇ ਨਾਲ ਜਿਹੜਾ ਆਮ ਜਿਹੜੇ ਲੋਕਾਂ ਨੂੰ ਵੀ ਇੱਥੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਗੱਡੀਆਂ ਦੀ ਜਿਹੜੀ ਕਾਫੀ ਜਿਹੜੇ ਗੱਡੀਆਂ ਇੱਥੇ ਅ, ਤਦਾਦ 'ਚ ਲੰਬੀਆਂ ਕਤਾਰਾਂ ਵਿੱਚ ਖੜੀਆਂ ਹੋ ਗਈਆਂ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਆਮ ਜਿਹੜੀ ਜਨਤਾ ਨੂੰ ਕਾਫੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ। ਖਾਸ ਕਰਕੇ ਜਿਹੜੇ ਅ, ਦੋ ਪਹੀਆ ਵਾਹਨ ਹੈਗੇ, ਉਹਨਾਂ ਨੂੰ ਇੱਦਾਂ ਦੇ ਜਿਹੜੇ ਅ, ਕਾਫੀ ਜਿਹੜਾ ਦੇਰ ਤੋਂ ਜਿਹੜਾ ਪਾਣੀ ਇਸ ਜਗ੍ਹਾ 'ਤੇ ਖੜਾ ਹੋਇਆ, ਤਾਂ ਉਸਦਾ ਕਾਫੀ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਅੱਜ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੋਈ ਜਿਹੜੀ ਮੂਸਲਾਧਾਰ ਜਿਹੜੀ ਬਾਰਿਸ਼ ਨੇ ਕਾਫੀ ਸ਼ਹਿਰਾਂ ਦੇ ਨਾਲ ਨਾਲ ਜਿਹੜੇ ਕਸਬਿਆਂ ਦੇ ਵਿੱਚ ਕਾਫੀ ਜਿਹੜਾ ਪਾਣੀ ਇਕੱਠਾ ਹੋ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਵੇਰ ਤੋਂ ਹੀ ਅੰਮ੍ਰਿਤਸਰ ਤੇ ਨਾਲ ਜਿਹੜਾ ਜਲੰਧਰ ਤੇ ਹੋਰ ਲੱਗਦੇ ਲੱਗਦੇ ਸ਼ਹਿਰਾਂ 'ਚ ਜਿਹੜਾ ਕਾਫੀ ਰਮ- ਅੱਜ ਬਰਸਾਤ ਹੋਈ ਹੈ। ਜਿੱਥੇ ਮੌਸਮ ਖੁਸ਼ਨੁਮਾਰ ਹੋਇਆ, ਸੁਹਾਵਣਾ ਹੋਇਆ, ਉੱਥੇ ਹੀ ਜਿਹੜਾ ਪਾਣੀ ਇਕੱਠਾ ਹੋਣ ਕਰਕੇ ਆਮ ਜਿਹੜੇ ਦੋ ਪਹੀਆ ਤੇ ਆਮ ਜਿਹੜੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤਾਂ ਕਿਤੇ ਨਾ ਕਿਤੇ ਆ ਕੇ ਮਹਾਨਗਰ ਲੁਧਿਆਣਾ ਦੇ ਜਿਹੜਾ ਸਮਾਰਟ ਸਿਟੀ ਦੀ ਗੱਲ ਕੀਤੀ ਜਾਂਦੀ ਹੈ, ਤਾਂ ਕਿਤੇ ਕਿਤੇ ਪਾਣੀ ਦੀ ਨਿਕਾਸੀ ਨਾ ਹੋ ਕੇ ਉਹ ਵੀ ਉਹਨਾਂ ਦੇ ਸਾਰੇ ਦਾਅਵਿਆਂ ਦੀ ਜਿਹੜੀ ਪੋਲ ਵੀ ਕਿਤੇ ਨਾ ਕਿਤੇ ਖੁੱਲ੍ਹਦੀ ਨਜ਼ਰ ਆਈ ਹੈ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।